ਦੇਖੀ ਸੀ ਮੈਂ।
जा रही थी तो दो अ, नामालूम व्यक्तियों की तरफ से उनके बैग को, जो पीछे बैठी लेडी थी, उसका शॉपिंग बैग स्नैच किया गया। जब उन्होंने शोर मचाया तो उस लेडी को भी उन लोगों ने धक्का मार के जमीन पे।
ਹਾਂ, ਤੈਨੂੰ ਦੇ ਦੇਣਾ, ਉਹ ਪਾ ਦੇ। ਚੈਨ ਬ੍ਰੇਕਿੰਗ ਪਾ ਦੀ, ਉਹ ਵੀ ਪਾ ਦੇ। ਤੁਸੀਂ ਕਿੱਥੇ ਸੀਗੇ? ਮੈਂ ਵੀ ਫੋਨ ਤਾਂ ਕੀਤਾ।
ਇਹ ਤਸਵੀਰਾਂ ਨੇ, ਇਹ ਦੋ ਨੌਜਵਾਨ ਨੇ ਜਿਨ੍ਹਾਂ ਨੇ ਲੁੱਟ ਖੋਹ ਦੀ ਵਾਰਦਾਤ ਨੂੰ ਬਠਿੰਡਾ ਵਿੱਚ ਪਿਛਲੇ ਦਿਨੀ ਅ, ਅੰਜਾਮ ਦਿੱਤਾ ਸੀ, ਜਿਸ ਦੀ ਲਗਾਤਾਰ ਪੁਲਿਸ ਆ ਜਿਹੜੀ ਭਾਲ ਕਰ ਰਹੀ ਸੀ ਤੇ ਪੁਲਿਸ ਪਾਰਟੀਆਂ ਲਗਾਤਾਰ ਇਹਨਾਂ ਦੇ ਮਗਰ ਸਨ। ਅੱਜ ਪੁਲਿਸ ਪਾਰਟੀ ਅ, ਵੱਲੋਂ ਇਹਨਾਂ ਦਾ ਐਨਕਾਊਂਟਰ ਕੀਤਾ ਗਿਆ। ਜਦੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਦੇ ਉੱਤੇ ਵੀ ਇਹਨਾਂ ਵੱਲੋਂ ਫਾਇਰਿੰਗ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਗਈ ਹੈ। ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ, ਅ, ਜਿਹੜਾ ਪਿਸਟਲ ਹੈ ਕਥਿਤ ਆਰੋਪੀਆਂ ਤੋਂ, ਉਹ ਵੀ ਇੱਥੇ ਅ, ਦੇਖ ਰਹੇ ਹੋ ਤੇ ਦੂਸਰਾ ਮੋਟਰਸਾਈਕਲ, ਜਿਸ ਮੋਟਰਸਾਈਕਲ ਦੇ ਉੱਤੇ ਕਥਿਤ ਆਰੋਪੀ ਆਏ ਸਨ। ਪੁਲਿਸ ਅਧਿਕਾਰੀ ਇੱਥੇ ਮੌਜੂਦ ਨੇ। ਪੂਰੇ ਮਾਮਲੇ ਦੀ ਹੈ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਦਿਨਾਂ 'ਚ ਇਹਨਾਂ ਵੱਲੋਂ ਇੱਥੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਵੱਡੀ ਤਾਦਾਦ ਵਿੱਚ ਪੁਲਿਸ ਫੋਰਸ ਹੈ ਜਿਹੜੀ ਇੱਥੇ ਤੈਨਾਤ ਹੈ। ਪੂਰੀ ਗੱਲਬਾਤ ਕਰਾਂਗੇ, ਸਾਡੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਮੌਜੂਦ ਨੇ ਕਿ ਕਿਸ ਤਰ੍ਹਾਂ ਘਟਨਾ ਜਿਹੜੀ ਵਾਪਰੀ ਹੈ, ਕਿਸ ਤਰ੍ਹਾਂ ਉਹਨਾਂ ਤੋਂ ਕੀ ਕੀ ਬਰਾਮਦਗੀ ਹੈ ਜਿਹੜੀ ਹੋਈ ਹੈਗੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਬਠਿੰਡਾ ਦੇ ਨਹਿਰ ਦੇ ਪਾਸ ਦਾ ਜਿਹੜਾ ਇਹ ਮਾਮਲਾ ਹੈਗਾ।
ਮੇਰੇ ਨਾਲ ਮੈਡਮ ਅਮਨੀਤ ਕੌਰ।
ਮਾਮਲਾ ਜੀ ਉੱਨੀ ਤਰੀਕ ਦਾ ਹੈ, ਜਦੋਂ ਦੋ ਲੇਡੀਜ਼ ਨੂੰ ਗੋਲ ਡਿੱਗੀ ਕੋਤਵਾਲੀ ਏਰੀਆ 'ਚ ਜਿਹੜਾ ਪੈਂਦਾ, ਉੱਥੇ ਸਬਜ਼ੀ ਮੰਡੀ 'ਚ ਉਹ ਸ਼ਾਪਿੰਗ ਜਦੋਂ ਕਰ ਰਹੀਆਂ ਸੀ ਤਾਂ ਵਾਪਸੀ ਤੇ ਜਾਂਦੇ ਹੋਏ, ਉਹ ਦੋਨੋਂ ਲੇਡੀਜ਼ ਐਕਟਿਵਾ ਤੇ ਸੀਗੀਆਂ, ਵਾਪਸੀ ਤੇ ਜਾਂਦੇ ਹੋਏ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਸੀ, ਜਿਨ੍ਹਾਂ ਨੇ ਪਿੱਛੋਂ ਹੀ ਇਹਨਾਂ ਦੇ ਪਿੱਛੇ ਬੈਠੀ ਲੇਡੀ ਦਾ ਬੈਗ ਖੋਹ ਲਿਆ ਸੀਗਾ ਔਰ ਜਦੋਂ ਉਹਨੇ ਰੌਲਾ ਪਾਇਆ ਤਾਂ ਉਹਨੂੰ ਥੱਲੇ ਸੁੱਟਤਾ ਸੀ, ਜਿਹਦੇ ਡਿੱਗਣ ਨਾਲ, ਲੇਡੀ ਦੇ ਸੜਕ ਤੇ ਡਿੱਗਣ ਨਾਲ, ਸ਼ੀ I think ਪੰਜਾਹ ਪਚਵੰਜਾ ਸਾਲ ਦੀ ਉਮਰ ਦੀ ਲੇਡੀ ਹੈ, ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਵੱਜੀਆਂ ਸੀਗੀਆਂ, ਜਿਹਦੇ ਤਹਿਤ ਅਸੀਂ ਇੱਕੀ ਤਰੀਕ ਨੂੰ ਰੋਬਰੀ ਦੇ ਸੈਕਸ਼ਨ ਲਗਾ ਕੇ ਅਨਨੋਨ ਬੰਦਿਆਂ ਤੇ ਪਰਚਾ ਦਰਜ ਕੀਤਾ ਸੀਗਾ ਤੇ ਉਹਦੀ ਤਫਤੀਸ਼ ਦੇ ਤਹਿਤ ਹੀ ਸਾਨੂੰ ਕਾਫੀ ਲੀਡਸ ਮਿਲ ਰਹੀਆਂ ਸੀ। ਸੀਸੀਟੀਵੀ ਦੇ ਕੁਝ ਕਲੂ ਸਾਨੂੰ ਮਿਲ ਗਏ ਸੀ ਤੇ ਮਾੜੇ ਅਨਸਰਾਂ ਦੀ ਜਿਹੜੀ ਇਨਫੋਰਮੇਸ਼ਨ ਮੁਖਬਰੀ ਦੇ ਥਰੂ ਵੀ ਪਤਾ ਲੱਗੀ ਸੀ। ਉਹਦੇ ਤਹਿਤ ਅੱਜ ਅਸੀਂ ਦੋ ਦੋਸ਼ੀਆਂ ਨੂੰ ਇਸ ਕੇਸ 'ਚ ਨਾਮਜ਼ਦ ਕੀਤਾ ਸੀਗਾ ਔਰ ਸਾਨੂੰ ਸੋਰਸਸ ਤੋਂ ਰਿਪੋਰਟ ਸੀਗੀ ਕਿ ਉਹ ਦੋਸ਼ੀ ਇਸ ਅ, ਸੰਤਪੁਰਾ ਰੋਡ ਦੇ ਲਾਗੇ ਛਾਗੇ ਮਿਲ ਸਕਦੇ, ਤਾਂ ਅਸੀਂ ਨਾਕਾਬੰਦੀ ਕਰਾਈ ਹੋਈ ਸੀ ਤੇ ਪੁਲਿਸ ਦੀ ਪ੍ਰੈਜ਼ੈਂਸ ਨੂੰ ਦੇਖ ਕੇ ਜਿਹੜੇ ਦੋਸ਼ੀ ਹੈ ਇੱਥੋਂ ਭੱਜਣ ਦੀ ਤਾਦਾਦ 'ਤੇ ਸੀਗੇ ਤੇ ਐਸਐਚਓ ਕੋਤਵਾਲੀ ਔਰ ਉਹਨਾਂ ਦੀ ਟੀਮ ਵੀ ਇਸੀ ਏਰੀਆ 'ਚ ਉਹਨਾਂ ਦੇ ਮਗਰ ਲੱਗੀ ਸੀ, ਜਿਨ੍ਹਾਂ ਨੇ ਐਸਐਚਓ ਨੂੰ ਦੇਖਦੇ ਹੋਏ ਉਹਨਾਂ ਦੀ ਗੱਡੀ ਦੇ ਵੱਲ ਦੋ ਹਵਾਈ ਫਾਇਰ ਕੀਤੇ ਤੇ ਜਵਾਬੀ ਕਾਰਵਾਈ 'ਚ ਐਸਐਚਓ ਕੋਤਵਾਲੀ ਇੰਸਪੈਕਟਰ ਪਰਮਿੰਦਰ ਸਿੰਘ ਨੇ ਵੀ ਦੋ ਰਾਊਂਡ ਫਾਇਰ ਕੀਤੇ, ਜਿਹਦੇ 'ਚ ਇੱਕ ਰਾਊਂਡ ਜਿਹੜਾ ਪਿੱਛੇ ਬੈਠਾ ਸੀ ਬਾਈਕ ਤੇ ਅਮਨਪ੍ਰੀਤ, ਜਿਹਨੇ ਗੋਲੀਆਂ ਚਲਾਈਆਂ ਸੀ, ਉਹਦੀ ਅ, ਉਹਦੇ ਲੈਫਟ ਲੈਗ ਤੇ ਵੱਜਿਆ ਔਰ ਉਹਨੂੰ ਅਸੀਂ ਹਸਪੀਟਲ ਲੈ ਗਏ ਤੇ ਦੂਜਾ ਦੋਸ਼ੀ ਵੀ ਭੱਜਣ ਦੀ ਕੋਸ਼ਿਸ਼ 'ਚ ਸੀ, ਪਰ ਉਹਨੂੰ ਵੀ ਕਾਬੂ ਕਰਕੇ ਰਾਉਂਡ ਅਪ ਕਰ ਲਿਆ ਗਿਆ।
ਮੈਡਮ, ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ ਕੋਈ? ਪਹਿਲਾਂ ਵੀ ਇਹਨਾਂ ਹਿਸਟਰੀ ਕਿਸ ਤਰ੍ਹਾਂ ਦੀ ਹੈਗੀ ਹੈ? ਕਿੱਥੋਂ ਦੇ ਰਹਿਣ ਵਾਲੇ?
ਦੋਨਾਂ ਤੇ ਜੀ ਇੱਕ ਇੱਕ ਮੁਕੱਦਮਾ ਜੋ ਸਾਨੂੰ ਪਤਾ ਲੱਗਿਆ ਦਰਜ ਹੈ। ਇੱਕ ਤੇ ਐਕਸਟੋਰਸ਼ਨ ਦਾ ਪਰਚਾ ਦਰਜ ਹੈ ਕੈਨਾਲ ਕਲੋਨੀ, ਦੂਜੇ ਤੇ N D P S non commercial quantity ਦਾ ਪਰਚਾ ਦਰਜ ਹੈ ਸਿਵਲ ਲਾਈਨਸ ਥਾਣੇ 'ਚ। ਔਰ ਇਹ ਦੋਨੋਂ ਹੀ ਬਠਿੰਡਾ ਦੇ ਰਹਿਣ ਵਾਲੇ ਹੈ। ਇੱਕ ਊਧਮ ਸਿੰਘ ਨਗਰ ਦਾ ਰਹਿਣ ਵਾਲਾ ਹੈ ਤੇ ਦੂਜਾ ਫੁੱਲੋ ਮਿੱਠੀ ਦਾ ਰਹਿਣ ਵਾਲਾ।
ਕੀ ਬਰਾਮਦਗੀ ਹੁਣ ਕੀ ਕੁਛ ਹੋਈ ਹੈ? ਕਿਤੇ ਪਿਸਤੌਲ ਲੈ ਗਿਆ ਪ- ਪ-
ਫਿਲਹਾਲ ਜੀ ਮੌਕੇ ਤੇ ਜਿਹੜੀ ਵਾਰਦਾਤ ਦੀ ਬਾਈਕ ਸੀਗੀ ਉਹ ਬਰਾਮਦ ਹੋਈ ਹੈ। ਜਿਹੜਾ ਵੈਪਨ ਇਹਨਾਂ ਨੇ ਪੁਲਿਸ ਤੇ ਫਾਇਰ ਕਰਨ ਲਈ ਵਰਤਿਆ ਉਹ ਬਰਾਮਦ ਹੋਇਆ। ਦੋ ਖੋਲ ਮੌਕੇ ਤੇ ਪਏ ਹੈ ਤੇ ਜਿਹੜੀ ਚੋਰੀ ਦਾ ਹੈ ਉਹ ਅਸੀਂ ਹੁਣ ਤਫਤੀਸ਼ ਦੇਖਾਂਗੇ।
ਮੈਡਮ, ਹੋਰ ਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂ ਹੋਰ ਦੇ- ਦੇਣਾ ਚਾਹੁੰਦੇ ਸੀ, ਇਸ ਤਰ੍ਹਾਂ ਕੋਈ ਲੱਗੇ ਕੁਛ?
ਇਹਨਾਂ ਦੀ ਜੀ ਐਕਟੀਵਿਟੀਜ਼ ਤੋਂ ਤਾਂ ਲੱਗਦਾ ਹੈ ਕਿ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣਗੀਆਂ, ਜੋ ਹੁਣ ਅਸੀਂ ਤਫਤੀਸ਼ ਸਾਹਮਣੇ ਲੈ ਕੇ ਆਵਾਂਗੇ।
ਕੀ ਮੈਸੇਜ ਕੀ ਦੇਣਾ ਚਾਹੋਗੇ, ਜਿਸ ਤਰ੍ਹਾਂ ਅੱਜ ਤੁਸੀਂ ਕੀਤਾ ਅ, ਫੜਿਆ ਹੈਗਾ, ਮੈਸੇਜ ਕੀ ਦੇਣਾ?
ਦੇਖੋ ਜੀ, ਇਸ ਤਰ੍ਹਾਂ ਦੇ ਇਨਸੀਡੈਂਟਸ ਇੱਕ ਆਪਣੇ ਆਪ 'ਚ ਹੀ ਮੈਸੇਜ ਹੁੰਦੇ ਆ ਕਿ ਜੇ ਤੁਸੀਂ ਇਸ ਤਰ੍ਹਾਂ ਦੀ ਵਾਰਦਾਤਾਂ ਕਰੋਗੇ ਤਾਂ ਉਹਦਾ ਅੰਜਾਮ ਮਾੜਾ ਹੀ ਹੁੰਦਾ ਹੈ। There we have zero tolerance for any type of criminal activity. ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹ ਬਿਲਕੁਲ ਬਲਾਈਂਡ ਕੇਸ ਸੀਗਾ ਤੇ ਬਹੁਤ ਜ਼ਿਆਦਾ ਅ, ਦਿਨ ਰਾਤ ਲੱਗ ਕੇ ਜਿਹੜੀ ਫੁਟੇਜ ਥੋੜੀ ਸਾਨੂੰ ਮਿਲੀ, ਉਹਦੇ ਨਾਲ ਅਸੀਂ ਆਪਣੇ ਹਿਊਮਨ ਸੋਰਸਸ ਨਾਲ ਇਹਨੂੰ ਆਇਡੈਂਟੀਫਾਈ ਕੀਤਾ। ਸੋ ਮੇਰੀ ਟੀਮ ਨੇ ਵਧੀਆ ਕੰਮ ਕੀਤਾ।